ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਹਰਿਆਣਵੀ ਛੋਰੀ ਦੇ ਬਾਰੇ, ਜੋ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਲਗਾਤਾਰ ਐਕਟਿਵ ਹੈ, ਸਰਗਰਮ ਹੈ ਤੇ ਤਹਿਲਕਾ ਮਚਾ ਰਹੀ ਹੈ। ਸੋ ਗੱਲ ਕਰਾਂਗੇ Sara Gurpal ਦੀ ਕਿ Sara Gurpal ਹਰਿਆਣਾ ਦੇ ਵਿੱਚ ਜਨਮ ਹੋਇਆ, ਹਰਿਆਣਾ ਦੇ ਵਿੱਚ ਜੰਮੀ ਪਲੀ ਔਰ ਕਿਸ ਤਰ੍ਹਾਂ ਪਹੁੰਚੀ ਪੰਜਾਬੀ ਇੰਡਸਟਰੀ ਦੇ ਵਿੱਚ। ਅੱਜ Sara Gurpal ਦੇ ਬਾਰੇ ਗੱਲ ਕਰਾਂਗੇ ਅਸੀਂ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਉੱਨੀ ਸੌ ਇਕਾਨਵੇਂ ਦੇ ਵਿੱਚ Sara Gurpal ਦਾ ਹਰਿਆਣਾ ਦੇ ਵਿੱਚ ਜਨਮ ਹੋਇਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਜੋ ਹੈ ਬਚਪਨ ਦੇ ਵਿੱਚ ਐਕਟਿੰਗ ਔਰ ਮਾਡਲਿੰਗ ਦੇ ਸ਼ੌਂਕ ਰੱਖਣ ਵਾਲੀ Sara Gurpal ਚੰਡੀਗੜ੍ਹ ਆਉਂਦੀ ਹੈ, ਆਪਣੀ ਫੈਸ਼ਨ ਡਿਜ਼ਾਈਨਿੰਗ ਦੀ ਸਟੱਡੀਜ਼ ਪੂਰੀਆਂ ਕਰਦੀ ਹੈ ਇੱਥੋਂ ਤੇ ਨਾਲ ਦੀ ਨਾਲ ਆਪਣੇ ਐਕਟਿੰਗ ਔਰ ਮਾਡਲਿੰਗ ਕਰੀਅਰ ਦੀ ਸ਼ੁਰੂਆਤ ਕਰਦੀ ਹੈ ਰਣਜੀਤ ਬਾਵਾ ਦੇ ਵੈਰੀ ਫੇਮਸ Song jean ਤੋਂ। ਬਿਲਕੁਲ ਤੁਸੀਂ ਸਾਰਿਆਂ ਨੇ ਸੁਣਿਆ, ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜਾ ਗਾਣਾ ਆਇਆ ਸੀਗਾ ਜੀਨ, ਉਹਦੇ ਵਿੱਚ ਫੀਚਰਿੰਗ ਜਿਹੜੀ ਹੈ Sara Gurpal ਨੇ ਕੀਤੀ। ਔਰ ਨਾਲ ਦੀ ਨਾਲ ਅਗਰ ਗੱਲ ਕਰੀਏ ਤਾਂ ਇਹਨਾਂ ਨੇ ਬਹੁਤ ਸਾਰੇ ਮਿਊਜ਼ਿਕ ਵੀਡੀਓਜ਼ ਦੇ ਵਿੱਚ ਕੰਮ ਕੀਤਾ ਹੈ, ਜਿਸ ਦੇ ਵਿੱਚ ਇਹਨਾਂ ਦਾ ਸਿੱਧੂ ਮੂਸੇਵਾਲੇ ਦੇ ਨਾਲ ਗੁੰਡਾ ਨੰਬਰ ਇੱਕ, ਦਿਲਪ੍ਰੀਤ ਢਿੱਲੋਂ ਦੇ ਨਾਲ ਇੰਨਾ ਚਾਹੁੰਨੀ ਹੈ ਜੱਸੀ ਗਿੱਲ ਦੇ ਨਾਲ। ਔਰ ਸਭ ਤੋਂ ਵੱਡੀ ਗੱਲ ਇਹ ਕਿ ਇੰਨਾ ਚਾਹੁੰਨੀ ਹੈ ਗੀਤ ਜਿਹੜਾ ਹੈ ਉਹ ਕੋਵਿਡ ਦੇ ਟਾਈਮ ਸ਼ੂਟ ਹੋਇਆ ਸੀਗਾ ਔਰ ਉਹ ਕਿਸੇ ਕੈਮਰੇ ਦੇ ਵਿੱਚ ਨਹੀਂ ਬਲਕਿ ਉਹ ਫੋਨ ਤੇ ਸ਼ੂਟ ਕੀਤਾ ਗਿਆ ਸੀ, ਜਿਸ ਦੀ ਇਹ ਖਾਸੀਅਤ ਹੈ ਔਰ ਗਾਣੇ ਨੂੰ ਬਹੁਤ ਜ਼ਿਆਦਾ ਪਿਆਰ ਵੀ ਮਿਲਿਆ। ਜੈਗੁਆਰ ਗਾਣਾ, ਇਸ ਤੋਂ ਬਾਅਦ ਬੋਹੀਮੀਆ ਦੇ ਨਾਲ, ਗਿੱਪੀ ਗਰੇਵਾਲ ਦੇ ਨਾਲ ਬਹੁਤ ਸਾਰੇ ਇਹਨਾਂ ਨੇ ਗਾਣੇ ਕੀਤੇ ਹਨ। ਦੋ ਹਜ਼ਾਰ ਬਾਰਾਂ ਦੀ ਅਗਰ ਗੱਲ ਕਰੀਏ ਤਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਮਿਸ ਚੰਡੀਗੜ੍ਹ ਦਾ ਖਿਤਾਬ ਵੀ ਜੋ ਹੈ Sara Gurpal ਨੇ ਆਪਣੇ ਨਾਮ ਕੀਤਾ ਤੇ ਮੰਜੇ ਬਿਸਤਰੇ ਫਿਲਮ ਦੇ ਨਾਲ ਇਹਨਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਪਣੀ ਐਕਟਿੰਗ ਕਰੀਅਰ ਦੀ ਸ਼ੁਰੂਆਤ ਕੀਤੀ ਤੇ ਨਾਲ ਦੀ ਨਾਲ ਇਹਨਾਂ ਨੇ ਡੰਗਰ ਡਾਕਟਰ ਜੈਲੀ ਯਾਨੀ ਕਿ ਰਵਿੰਦਰ ਗਰੇਵਾਲ ਦੇ ਨਾਲ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇੱਕ ਕਿਰਦਾਰ ਪਲੇ ਕੀਤਾ। ਤੇ ਦੋ ਹਜ਼ਾਰ ਵੀਹ ਦੀ ਗੱਲ ਕਰੀਏ ਤਾਂ Sara Gurpal ਦੀ ਜ਼ਿੰਦਗੀ ਦਾ ਟਵਿਸਟਿੰਗ ਪੁਆਇੰਟ ਜੋ ਕਿ ਬਿਗ ਬਾਸ ਦੇ ਘਰ ਦੇ ਅੰਦਰ ਜਾਂਦੀ ਹੈ ਦੋ ਹਜ਼ਾਰ ਚੌਦਾਂ ਦੇ ਵਿੱਚ, ਦੋ ਹਜ਼ਾਰ ਵੀਹ ਦੇ ਵਿੱਚ ਚੌਦਵੇਂ ਸੀਜ਼ਨ 'ਚ Sara Gurpal ਬਿਗ ਬਾਸ ਦੇ ਘਰ ਦੇ ਅੰਦਰ ਵੀ ਦੇਖੀ ਗਈ। ਔਰ ਇਸ ਤੋਂ ਇਲਾਵਾ ਸ਼ਾਵਾ ਨੀ ਕਿਰਦਾਰੀ ਲਾਲ ਦੇ ਵਿੱਚ ਦੋ ਹਜ਼ਾਰ ਇੱਕੀ 'ਚ ਵੀ ਇਹਨਾਂ ਨੇ ਜੋ ਇਹ ਕੰਮ ਕੀਤਾ ਤੇ ਯਾਰ ਮੇਰਾ ਤਿਤਲੀਆਂ ਵਰਗਾ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਕਿਰਦਾਰ ਪਲੇ ਕੀਤਾ। ਸੋ ਇਹ ਸਾਰਾ ਕੰਮ ਜਿਹੜਾ Sara Gurpal ਨੇ ਕੀਤਾ। ਔਰ ਉਸ ਤੋਂ ਇਲਾਵਾ Sara Gurpal ਨੂੰ ਪੰਜਾਬੀ ਇੰਡਸਟਰੀ 'ਚ ਖੂਬ ਲੋਕ ਪਿਆਰ ਤਾਂ ਕਰਦੇ ਨੇ, ਪਰ Sara Gurpal ਨੇ ਇੱਕਦਮ ਆਪਣੇ ਆਪ ਨੂੰ ਚੇਂਜ ਕੀਤਾ, ਆਪਣੇ ਲੁੱਕਸ ਨੂੰ ਚੇਂਜ ਕੀਤਾ, ਆਪਣੇ ਕਿਰਦਾਰ ਨੂੰ ਚੇਂਜ ਕੀਤਾ, ਗਾਇਕੀ ਵੱਲ ਰੁਖ ਕੀਤਾ। ਗਾਣੇ ਵੀ Sara Gurpal ਨੇ ਜੋ ਨੇ ਗਾਏ ਹੋਏ ਨੇ। ਔਰ ਲੇਕਿਨ ਸੋਸ਼ਲ ਮੀਡੀਆ ਤੇ ਕਈ ਵਾਰ Sara Gurpal ਟਰੋਲ ਵੀ ਹੋਈ ਹੈ ਆਪਣੇ ਕੱਪੜਿਆਂ ਨੂੰ ਲੈ ਕੇ ਕਿ ਜੋ ਹੈ Sara Gurpal ਬਹੁਤ you know Punjabi industry ਦੇ ਵਿੱਚ ਬੜੇ ਪੰਜਾਬੀਅਤ ਵਾਲੇ ਕਿਰਦਾਰ ਪਲੇ ਕਰਨ ਤੋਂ ਬਾਅਦ ਇੱਕਦਮ Sara Gurpal ਨੇ ਕਿਉਂ ਰੁਖ ਕੀਤਾ, ਬਹੁਤ ਸਾਰੇ ਸ਼ਾਰਟਸ, ਬਹੁਤ ਸਾਰਾ ਡਰੈਸਿੰਗ ਸੈਂਸ ਚੇਂਜ ਕੀਤਾ, ਇੱਕਦਮ ਫੈਸ਼ਨ ਦੀ ਦੁਨੀਆ ਦੇ ਵਿੱਚ Sara Gurpal ਨੇ ਪੈਰ ਧਰਿਆ। ਤੇ ਹੁਣ ਤੁਸੀਂ ਅਗਰ ਸਾਰਾ ਦੀਆਂ ਵੀਡੀਓਜ਼ ਦੇਖਦੇ ਹੋ ਜਾਂ ਪਹਿਲਾਂ ਦੀਆਂ ਵੇਖਦੇ ਹੋ ਤਾਂ Sara Gurpal ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ, ਬਟ ਸਟਿਲ ਲੋਕ ਜੋ ਨੇ Sara Gurpal ਨੂੰ ਪਿਆਰ ਕਰਦੇ ਨੇ ਔਰ Sara Gurpal ਨੂੰ ਹਰਿਆਣਵੀ ਸੁਣਨਾ ਲੋਕ ਪਸੰਦ ਕਰਦੇ ਨੇ Sara Gurpal ਦੀ ਜ਼ੁਬਾਨੀ, ਕਿਉਂਕਿ ਅਗਰ ਗੱਲ ਕਰੀਏ Sara Gurpal ਦੀ ਤਾਂ ਬਹੁਤ ਸਾਰੇ ਪੋਡਕਾਸਟ, ਬਹੁਤ ਸਾਰੀ ਇੰਟਰਵਿਊਜ਼ ਦੇ ਵਿੱਚ Sara Gurpal ਤੋਂ ਪੰਜਾਬੀ ਦੀ ਟਰਾਂਸਲੇਸ਼ਨ ਹਰਿਆਣਵੀ ਦੇ ਵਿੱਚ ਕਰਵਾਈ ਜਾਂਦੀ ਹੈ, ਜੋ ਕਿ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਸੋ Sara Gurpal ਨੇ ਰੀਸੈਂਟਲੀ ਵੀ ਬਹੁਤ ਸਾਰੀ ਇੰਸਟਾਗ੍ਰਾਮ ਤੇ ਵੀਡੀਓਜ਼ ਜੋ ਨੇ ਸ਼ੇਅਰ ਕੀਤੀਆਂ ਹੋਈਆਂ ਨੇ।
ਅਕਸਰ ਹੀ ਗਾਣੇ ਦੇ ਥੀਮ ਨੂੰ ਉਸ ਸਿਟੀ ਦੇ ਵਿੱਚ ਜਾ ਕੇ ਸ਼ੂਟ ਕਰਦੀ ਹੈ ਜਾਂ ਫਿਰ ਪੋਸਟ ਹੀ ਉਸ ਟਾਈਮ ਤੇ ਕਰਦੀ ਹੈ। ਇਹ ਵੀ ਉਹਨਾਂ ਦੇ ਇੱਕ ਅਕਾਊਂਟ ਦੀ ਬੜੀ ਵੱਡੀ ਖਾਸੀਅਤ ਹੈ। ਔਰ Sara Gurpal ਸੋਸ਼ਲ ਮੀਡੀਆ ਤੇ ਖੂਬ ਸਰਗਰਮ ਹੈ, ਮਤਲਬ ਪੂਰਾ ਬੀਟ ਕਰ ਰਹੀ ਹੈ ਅੱਜ ਦੇ ਅ, ਅਗਰ ਅਸੀਂ ਕਹਿ ਦਈਏ ਅ, ਕਲਾਕਾਰਾਂ ਨੂੰ ਤਾਂ Sara Gurpal ਔਨ ਪੀਕ। ਬਹੁਤ ਸਾਰਾ ਅ, ਜਿਹੜਾ ਟੈਲੈਂਟ ਹੈ Sara Gurpal ਦਾ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਹਰਿਆਣਵੀ ਲੈਂਗੁਏਜ ਦੇ ਵਿੱਚ, ਔਰ ਆਪਣਾ ਕੰਟੈਂਟ ਬਣਾਉਣ ਦੇ ਵਿੱਚ ਵਿਸ਼ਵਾਸ ਰੱਖਦੀ ਹੈ Sara Gurpal. ਸਿਰਫ ਰੀਲਸ ਤੇ ਨਹੀਂ ਡਿਪੈਂਡ ਰਹਿੰਦੀ, ਬਲਕਿ ਆਪਣਾ ਵੀ ਕੰਟੈਂਟ ਜਿਹੜਾ ਆਪਣੀ ਟੀਮ ਦੇ ਨਾਲ ਵੀ ਸ਼ੂਟ ਕਰਦੀ ਨਜ਼ਰ ਆਉਂਦੀ ਹੈ। ਸੋ Sara Gurpal ਨੇ ਹਾਲ ਹੀ ਦੇ ਵਿੱਚ ਜੱਸੀ ਗਿੱਲ ਦੇ ਗਾਣੇ ਤੇ ਵੀ ਇੱਕ ਰੀਲ ਪਾਈ ਹੈ ਲੋਰ ਲੋਰ ਤੇ, ਉਹ ਵੀ ਬਹੁਤ ਸੋਹਣਾ ਜੋ ਹੈ ਅਸੀਂ ਦੇਖਿਆ ਕਿ Sara Gurpal ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਖੁਦ ਹੀ ਸ਼ੂਟ ਕੀਤੀ ਹੋਈ ਹੈ ਵੀਡੀਓ। ਸੋ Sara Gurpal ਇੰਡਸਟਰੀ ਨੂੰ ਬਹੁਤ ਅ, ਅ, ਬਹੁਤ ਇਹ Sara Gurpal ਦੀ ਇੰਡਸਟਰੀ ਨੂੰ ਬਹੁਤ ਵੱਡੀ ਦੇਣ ਹੈ, ਬਹੁਤ ਸਾਰਾ ਕੰਮ ਕੀਤਾ ਸਾਰਾ ਨੇ, ਔਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਾਰਾ ਨੂੰ ਦੇਖਾਂਗੇ ਕਿ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਗਾਣਿਆਂ ਦੇ ਵਿੱਚ ਅਸੀਂ ਦੇਖਾਂਗੇ। ਸੋ ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।